ਦਰਿਆ Beas ਵਿੱਚ ਪਾਣੀ ਦੇ ਵੱਧ ਰਹੇ ਪੱਧਰ ਤੋਂ ਕਿਸਾਨ ਚਿੰਤਾ ਵਿੱਚ ਹਨ। ਸ਼੍ਰੀ ਗੋਬਿੰਦਵਾਲ ਸਾਹਿਬ ਤੋਂ ਲੈ ਕੇ ਜੰਮੂ ਕਟੜਾ ਐਕਸਪ੍ਰੈਸ ਵੇ ਤੱਕ ਤੁਸੀਂ ਬੰਨ੍ਹ ਨੂੰ ਬਣਾਉਣ ਲਈ ਪਿੰਡ ਬਾਜਾਂ ਤੇ ਅੰਮ੍ਰਿਤਸਰ ਦੇ ਕਿਸਾਨਾਂ ਵੱਲੋਂ ਆਪਣੇ ਪੱਧਰ ਤੇ ਲਗਾਏ ਗਏ ਕਰੀਬ 5 ਕਿਲੋਮੀਟਰ ਲੰਬੇ ਤੁਸੀਂ ਬੰਨ੍ਹ ਨੂੰ ਬਚਾਉਣ ਲਈ ਦਿਨ ਰਾਤ ਮਿੱਟੀ ਪਾ ਕੇ ਮਜ਼ਬੂਤ ਕੀਤਾ ਜਾ ਰਿਹਾ ਹੈ, ਤਾਂ ਜੋ ਦਰਿਆ Beas ਵਿੱਚ ਲਗਾਤਾਰ ਵੱਧ ਰਹੇ ਪਾਣੀ ਕਾਰਨ ਇਸ ਦਾ ਨੁਕਸਾਨ ਨਾ ਹੋ ਸਕੇ। ਇਸ ਮੌਕੇ ਤੇ ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਜੋ ਕੰਮ ਸਰਕਾਰਾਂ ਨਹੀਂ ਕਰ ਸਕੀਆਂ, ਉਹ ਇਲਾਕੇ ਦੇ ਕਿਸਾਨਾਂ ਨੇ ਆਪ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ Beas ਦਰਿਆ ਦੇ ਕੰਢੇ ਪਿੰਡ ਬਾਜਾ, ਨਾਲ ਲੱਗਦੇ ਪਿੰਡ ਬਾਜੇ ਦੇ ਨਾਲ ਅੰਮ੍ਰਿਤਪੁਰ ਪਿੰਡ ਦੇ ਸਾਰੇ ਜਿਹੜੇ ਹੀ ਜ਼ਿਮੀਂਦਾਰ ਆ, ਸਾਰੇ ਆਪ ਮਿੱਟੀ ਪਾ ਰਹੇ ਆ। ਅਜੇ ਤੱਕ ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ, ਨਾ ਕੋਈ MLA ਸਾਡੇ ਕੋਲ ਇੱਥੇ ਪਹੁੰਚਿਆ। ਪਾਣੀ ਦਾ ਪੱਧਰ ਇੰਨਾ ਉੱਚਾ ਹੋਇਆ ਪਿਆ ਵੀ ਇਸ ਬੰਨ੍ਹ ਤੋਂ 1.5 ਫੁੱਟ ਸਿਰਫ ਨੀਵਾਂ ਰਹਿ ਗਿਆ। ਇਹ ਬੰਨ੍ਹ ਟੁੱਟਣ ਦੇ ਨਾਲ 4000 ਜਿਹੜਾ ਕਿੱਲਾ ਝੋਨਾ ਖਰਾਬ ਹੋ ਸਕਦਾ ਤੇ ਸਰਕਾਰ ਨੂੰ ਅਜੇ ਤੱਕ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ, ਨਾ DC ਸਾਹਿਬ ਨਾ SDM ਨੇ ਇੱਥੋਂ ਤੱਕ ਅਜੇ ਤੱਕ ਵੀ ਕੋਈ ਰਾਉਂਡ ਵੀ ਨਹੀਂ ਲਾਇਆ, ਕੋਈ ਤੋੜਿਆਂ ਦਾ ਪ੍ਰਬੰਧ ਵੀ ਨਹੀਂ ਕੀਤਾ, ਜਾਂ ਮੰਨ ਲਓ ਕੋਈ ਨਰੇਗਾ ਦੇ ਵਿੱਚ ਸਾਨੂੰ ਕੋਈ ਬੰਦੇ ਦਿੱਤੇ ਜਾਣ ਜਿਹੜੇ ਤੋੜੇ ਭਰ ਕੇ ਨਾਲ ਲਾ ਲੈਣ। ਇਸ ਜ਼ਿਮੀਂਦਾਰਾਂ ਨੇ ਆਪਣਾ ਉਪਰਾਲਾ ਕਰਕੇ ਆਪ ਆਪਣੇ ਕੋਲੋਂ ਹੀ ਆਪਣੇ ਘਰਾਂ ਦੇ ਟਰੈਕਟਰ ਲਾ ਲਾ ਕੇ ਬੰਦੇ ਨਾਲ ਲਾ ਕੇ ਇਸ ਬੰਨ੍ਹ ਦੇ ਉੱਤੇ ਮਿੱਟੀ ਪਾ ਰਹੇ ਆ। ਫਿਰ ਵੀ ਬੜਾ ਖਤਰੇ ਵਾਲੀ ਗੱਲ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, DC ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇੱਥੇ ਆ ਕੇ ਸਾਡੀ ਸਾਰ ਲੈਣ, ਬੰਨ੍ਹ ਦੇ ਉੱਤੇ ਦੌਰਾ ਕਰਨ। ਸਾਡਾ ਬੁਰਾ ਹਾਲ ਆ, 1.5 ਫੁੱਟ ਪਾਣੀ ਸਿਰਫ ਥੱਲੇ ਰਹਿ ਗਿਆ, ਕਿਸੇ ਵੇਲੇ ਵੀ ਇਹ ਬੰਨ੍ਹ ਟੁੱਟ ਸਕਦਾ ਤੇ ਸਾਡੇ 4000 ਏਕੜ ਦਾ ਨੁਕਸਾਨ ਹੋ ਸਕਦਾ।
ਜਿਹੜਾ ਬੰਨ੍ਹ ਆ, ਇਹ ਕਿੱਥੋਂ ਲੈ ਕੇ ਕਿੱਥੋਂ ਤੱਕ ਲੱਗਾ ਹੋਇਆ ਜੀ?
ਇਹ ਬੰਨ੍ਹ ਜੀ ਜਿਹੜਾ ਆਪਣਾ ਪੁਲ ਆ, ਆਪਣਾ Kapurthala ਵਾਲਾ ਪੁਲ ਆ ਨਾ, ਮੇਨ ਹਾਈਵੇ ਸੜਕ ਤੋਂ ਜਾਂਦਾ ਜੀ ਤੇ ਥੱਲੇ ਸੁਲਤਾਨਪੁਰ ਦੇ ਨਾਲ ਅਟੈਚ ਹੁੰਦਾ ਜੀ ਬੰਨ੍ਹ। ਇਹ
ਕਿੰਨਾ ਏਰੀਆ ਇਸ ਬੰਨ੍ਹ ਦੇ ਨਾਲ ਬਚਿਆ ਜੀ?
4000 ਏਕੜ ਦੇ ਕਰੀਬ ਇਹ ਬੰਨ੍ਹ ਦੇ ਜਿਹੜਾ ਨਾਲ ਬਚਿਆ ਜੀ। ਜੇ ਬੰਨ੍ਹ ਟੁੱਟ ਜਾਂਦਾ ਤੇ 4000 ਏਕੜ ਜਿਹੜੀ ਆ ਉਹ ਫਸਲ ਸਾਰੀ ਤਬਾਹ ਹੋ ਜਾਣੀ ਹੈ ਜੀ। ਤੇ ਕਿਸਾਨ ਤੇ ਅੱਗੇ ਵੀ ਪਿਛਲੀ ਵਾਰ ਵੀ ਜਦੋਂ ਸਾਰੀਆਂ ਫਸਲਾਂ ਮਾਰੀਆਂ ਗਈਆਂ, ਸਾਨੂੰ ਕਿਸੇ ਮੁਆਵਜ਼ਾ ਵੀ ਨਹੀਂ ਦਿੱਤਾ, ਤੇ ਇਸ ਵਾਰ ਵੀ ਜੇ ਮੁਆਵਜ਼ਾ ਨਹੀਂ ਦੇ ਸਕਦੇ, ਕਮ ਸੇ ਕਮ ਸਾਡੇ ਬੰਨ੍ਹ ਦੇ ਉੱਤੇ ਆ ਕੇ ਮਿੱਟੀ ਜਾਂ ਤੋੜੇ ਜਾਂ ਨਰੇਗਾ ਲਾ ਕੇ ਸਾਡੀ ਸਪੋਰਟ ਕਰ ਦੇਣ, ਇਸ ਕਰਕੇ ਬੰਨ੍ਹ ਨੂੰ ਬਚਾਇਆ ਜਾ ਸਕੇ।
ਜਿਹੜੀ ਤੁਸੀਂ ਇਹ ਮਿੱਟੀ ਪਾ ਰਹੇ, ਕਿੰਨੇ ਦਿਨ ਤੋਂ ਲੱਗੇ ਪਏ ਤੁਸੀਂ?
ਇਹ ਅੱਜ ਚੌਥਾ ਦਿਨ ਜੀ, 4 ਦਿਨ ਤੋਂ ਅਸੀਂ ਆਪ ਹੀ ਮਿੱਟੀ ਪਾ ਰਹੇ ਜੀ। ਰੋਜ਼ ਦੀਆਂ 70-100 ਟਰਾਲੀ ਹੀ ਪਾ ਰਹੇ ਹਾਂ। ਜ਼ਿਮੀਂਦਾਰਾਂ ਨੇ ਸਾਰੇ 15-20 ਟਰੈਕਟਰ ਆਪਣੇ ਘਰਾਂ ਦੇ ਕੱਢ ਕੇ ਲਾਏ ਆ ਜੀ ਤੇ ਸਾਰੇ ਸਹਿਯੋਗ ਕਰ ਰਹੇ ਜੀ ਆਪੋ ਆਪਣੇ ਵੀ ਫਸਲ ਨਾ ਬਰਬਾਦ ਹੋਵੇ। ਕਈ ਤਾਂ ਜਿਹੜੇ ਅਜੇ ਸਹਿਯੋਗ ਵੀ ਨਹੀਂ ਸਾਡਾ ਕਰ ਰਹੇ ਜੀ, ਜਿਹੜੇ ਘਰਾਂ ਵਾਲੇ ਵੀ ਨਹੀਂ ਕਰ ਰਹੇ, ਇਹ ਕੁਝ ਜ਼ਿਮੀਂਦਾਰ ਆ ਜਿਹੜੇ ਉਹ ਇਹ ਸਹਿਯੋਗ ਕਰ ਰਹੇ ਆ ਜੀ।
ਪਿਛਲੇ 2000 ਸਨ 23 ਵਿੱਚ ਜਿਹੜਾ ਪਾਣੀ ਆਇਆ ਸੀ, ਉਸ ਤੋਂ ਪਾਣੀ ਦਾ ਪੱਧਰ ਉਸ ਦੇ ਬਰਾਬਰ ਪਹੁੰਚ ਗਿਆ ਕਿ ਜਾਂ ਉਸ ਤੋਂ ਥੱਲੇ ਚੱਲ ਰਿਹਾ ਜੀ?
ਉਹ ਬਰਾਬਰ ਪਹੁੰਚ ਚੱਲਿਆ ਜੀ ਪਾਣੀ ਦਾ ਪੱਧਰ। ਉਸ ਵਾਰ ਵੀ ਸਿਰਫ ਫੁੱਟ ਡੇਢ ਫੁੱਟ ਦਾ ਫਰਕ ਰਹਿ ਗਿਆ ਸੀ ਤੇ ਉਸ ਟਾਈਮ ਦੇ ਵਿੱਚ ਵੀ ਸਾਡੀ ਚਲੋ ਕੁਝ ਐਮਐਲਏਆਂ ਨੇ ਆ ਕੇ ਮਦਦ ਕੀਤੀ ਸੀ, ਪਰ ਇਸ ਵਾਰ ਅਜੇ ਕੋਈ ਵੀ ਬੰਦਾ ਸਾਡੇ ਕੋਲ ਨਹੀਂ, ਕੋਈ ਐਮਐਲਏ ਵੀ ਨਹੀਂ ਪਹੁੰਚਿਆ, ਨਾ ਕੋਈ ਅਕਾਲੀ ਦਲ ਦਾ, ਨਾ ਕੋਈ ਕਾਂਗਰਸ ਦਾ, ਨਾ ਕੋਈ ਆਮ ਪਾਰਟੀ ਦਾ ਤੇ ਨਾ ਕੋਈ ਜਿਹੜੇ ਆ ਬਾਬੇ ਆ, ਜਥੇਦਾਰ ਆ ਜਾਂ ਜਿੱਦਾਂ ਸੇਵਾਕਾਰ ਸੇਵਾ ਵਾਲੇ ਜਾਂ ਦੂਜੇ ਬਾਬਿਆਂ ਨੇ ਵੀ ਕੋਈ ਸਪੋਰਟ ਨਹੀਂ ਸਾਡੀ ਕੀਤੀ।
ਜੇਕਰ ਖੁਦਾ ਦਾ ਖਾਸਤਾ ਇਹ ਬੰਨ੍ਹ ਟੁੱਟਦਾ ਤਾਂ ਅੱਗੇ ਇਹ ਪਾਣੀ ਦੀ ਮਾਰ ਕਿਸ ਏਰੀਏ ਨੂੰ ਹੁੰਦੀ ਹੈ ਜੀ?
ਇਹ ਸਾਰਾ ਜੀ ਮੁੰਡੀ ਮੋੜ ਤੱਕ ਨੁਕਸਾਨ ਕਰੂਗਾ ਜੀ। ਇਹ ਜਿਹੜਾ ਸਾਰਾ ਬਾਜਾ ਪਿੰਡ ਵੀ ਸਾਰਾ ਜਿਹੜਾ ਜੀ ਉਹ ਬਰਬਾਦ ਹੋ ਜਾਊਗਾ ਜੀ। ਦੋ ਤਿੰਨ ਪਿੰਡ ਬਰਬਾਦ ਹੋ ਜਾਣਗੇ ਜੀ ਇਹਦੇ ਨਾਲ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।